ਜੈ ਮਾਤਾ ਦੀ। ਮੈਂ ਰਕੇਸ਼ ਗਰਗ, ਪ੍ਰਧਾਨ, ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਫਰੀਦਕੋਟ ਰਜਿਸਟਰਡ। ਅੱਜ ਫਰੀਦਕੋਟ ਵਿੱਚ ਮਾਤਾ ਮਹਾਰਾਣੀ ਦਾ ਵਿਸ਼ਾਲ ਝੰਡਾ ਕੱਢਿਆ ਜਾ ਰਿਹਾ ਹੈ। ਉਹਨੂੰ ਦੇਖ ਕੇ ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਮੈਂਬਰ ਅਜੇ ਸਿੰਗਲਾ ਦੀ ਰਹਿਨੁਮਾਈ ਹੇਠ ਖੀਰ ਦਾ ਲੰਗਰ ਲਾਇਆ ਗਿਆ ਹੈ। ਸਾਰੇ ਮੈਂਬਰਾਂ ਨੇ ਕਲੱਬ ਦੇ ਬਹੁਤ ਸੇਵਾ ਕੀਤੀ। ਸ਼ਹਿਰ ਦੇ ਵਿੱਚ ਝੰਡੇ ਨੂੰ ਲੈ ਕੇ ਹਰ ਸਾਲ ਹੀ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ 'ਚ ਪਾਇਆ ਜਾਂਦਾ ਹੈ। ਬੜੇ ਲੰਗਰ ਲੱਗਦੇ ਨੇ ਬਾਜ਼ਾਰ ਦੇ ਵਿੱਚ, ਖੀਰ, ਪੂੜੀ, ਹਲਵਾ ਆਦਿ ਲੰਗਰ ਲੱਗਦੇ ਨੇ, ਜੋ ਕਿ ਇਸ ਕਲੱਬ ਵੱਲੋਂ ਕੋਈ ਨਾ ਕੋਈ ਐਕਟੀਵਿਟੀ ਪਾਈ ਜਾਂਦੀ ਹੈ। ਸ਼ਹਿਰ ਵਾਸੀਆਂ ਨੂੰ ਮਾਤਾ ਦੇ ਸਾਵਨ ਦੇ ਝੰਡੇ ਦੀਆਂ ਲੱਖ ਲੱਖ ਵਧਾਈਆਂ। ਸਾਡੇ ਕਲੱਬ ਅਤੇ ਸਮੂਹ ਮੈਂਬਰ ਅਤੇ ਮੇਰੇ ਸਮੇਤ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਮਾਤਾ ਦੀ, ਜੈ ਮਾਤਾ ਦੀ।
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਮਾਤਾ ਦੇ ਝੰਡਿਆਂ ਦੀ ਲੱਖ ਲੱਖ ਵਧਾਈ ਦਿੰਦਾ ਸ਼ਹਿਰ ਨਿਵਾਸੀਆਂ ਨੂੰ ਤੇ ਸਾਰੇ ਦੁਕਾਨਦਾਰ ਵੀਰਾਂ ਨੂੰ ਜਿਹਨੇ ਰਲ ਮਿਲ ਕੇ ਲੰਗਰ ਲਾਇਆ ਹੈ। ਜਿਵੇਂ ਸਾਡੇ ਚਾਵਲਾ ਜੀ ਨੇ ਸੈਂਡਵਿਚ ਲਾਏ ਜੀ ਤੇ ਸਾਡੇ ਮੋਂਗਾ ਸਾਹਿਬ ਨੇ ਰਲ ਮਿਲ ਕੇ ਇਕੱਠੇ ਕਰਕੇ ਸਾਰੇ ਪੈ ਇਹ ਲੰਗਰ ਲਾਉਂਦੇ। ਹਰ ਸਾਲ ਹੀ ਹਰ ਸਾਲ ਹੀ ਬੜੇ ਖੁਸ਼ੀ ਨਾਲ ਮਨਾਇਆ ਜਾਂਦਾ ਜੀ। ਅੱਜ ਬਾਰਿਸ਼, ਅੱਜ ਮਹਾਮਾਈ ਦਾ ਬੜਾ ਦਿਨ ਵੱਡਾ ਹੈ, ਵਧੀਆ, ਬਹੁਤ ਵਧੀਆ। ਮਹਾਮਾਈ ਨੇ ਸੁਹਾਣਾ ਦਿਨ ਬਣਾਤਾ ਤੇ ਸੰਗਤ ਹੀ ਬਹੁਤ ਆਈ ਹੈ ਤੇ ਵਾਕਈ ਵਾਕਈ ਸੱਚ ਹੈ, ਚਿੰਤਪੁਰਨੀ ਇਹ ਚਿੰਤਪੁਰਨੀ ਦਰਬਾਰ ਬਣ ਗਿਆ ਹੈ।
ਇਹ ਮਹਾਮਾਈ ਦੇ ਝੰਡੇ ਆ, ਸ਼ੋਭਾ ਯਾਤਰਾ ਨਿਕਲ ਰਹੀ ਹੈ ਅੱਜ। ਉਸ ਖੁਸ਼ੀ ਵਿੱਚ ਅਸੀਂ ਚਾਵਲ ਦਾ ਲੰਗਰ ਲਾਇਆ ਹੈ, ਜੋ ਬਿਰਿਆਨੀ ਬਣਾ ਕੇ ਲੋਕਾਂ ਨੂੰ ਖਵਾ ਰਹੇ ਹਾਂ, ਵੈਜ ਬਿਰਿਆਨੀ, ਤੇ ਨਾਲ ਦੇ ਨਾਲ ਅਸੀਂ ਸੈਂਡਵਿਚ ਬਣਾਏ ਹੈ, ਜੋ ਕਿ ਅਸੀਂ ਝੰਡੇ ਤੇ ਵਰਤਾਏ ਜਾਣਗੇ। ਇਹ ਬਿਲਕੁਲ ਚਿੰਤਪੁਰਨੀ ਦਾ ਮਾਹੌਲ ਬਣਿਆ ਹੋਇਆ ਇੱਥੇ। ਤੁਸੀਂ ਦੇਖੋ, ਕਿਤੇ ਭੱਲੇ ਲੱਗੇ ਹੈ, ਕਿਤੇ ਟਿੱਕੀ ਲੱਗੀ ਹੈ, ਕਿਤੇ ਆਲੂ ਪੂਰੀ ਲੱਗੀ ਹੈ, ਕਿਤੇ ਹਲਵਾ ਲੱਗਿਆ ਹੈ, ਕਿਤੇ ਛੋਲੇ ਕੁਲਚੇ ਲੱਗੇ ਹੈ। ਇਹ ਬਿਲਕੁਲ ਚਿੰਤਪੁਰਨੀ ਮਹਾਮਾਈ ਦਾ ਮਾਹੌਲ ਬਣਿਆ ਹੋਇਆ ਬਿਲਕੁਲ। ਤੇ ਝੰਡਾ ਦੇ ਇੰਨੇ ਸਾਨੂੰ ਸ਼ੋਭਾ ਯਾਤਰਾ ਦੀ ਖੁਸ਼ੀ ਹੈ, ਕੁਝ ਕਹਿ ਨਹੀਂ ਸਕਦੇ ਅਸੀਂ। ਬਾਰਿਸ਼ ਕਰਕੇ ਥੋੜਾ ਜਿਹਾ ਦੋ ਘੰਟੇ ਪ੍ਰੋਗਰਾਮ ਲੇਟ ਹੋ ਗਿਆ, ਪਰ ਫਿਰ ਵੀ ਮਹਾਮਾਈ ਨੇ ਸਾਡੀ ਸੁਣੀ ਹੈ। ਬਾਰਿਸ਼ ਬੰਦ ਹੋ ਗਈ ਹੈ, ਫਿਰ ਵੀ ਲੋਕ ਬਹੁਤ ਆ ਰਹੇ ਹੈ, ਲੰਗਰ ਪੂਰਾ ਵਰਤਾਇਆ ਜਾ ਰਿਹਾ ਹੈ, ਲੋਕੀ ਪੂਰੇ ਖਾ ਰਹੇ ਹੈ।
ਪਹਿਲੀ ਵਾਰ ਲਗਾਇਆ ਗਿਆ ਜਾਂ?
ਨਹੀਂ ਨਹੀਂ, ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ ਜੀ।
ਬੜੀ ਧੂਮਧਾਮ ਨਾਲ ਲੱਗ ਰਿਹਾ ਆਪਣੇ ਸ਼ਹਿਰ 'ਚ। ਤੁਸੀਂ ਵੇਖੋ, ਆਪਣਾ ਕੈਮਰੇ ਘੁਮਾ ਕੇ ਦੇਖੋ, ਸਾਰੇ ਪਾਸੇ ਰਸ਼ ਵੇਖੋ ਜੀ। ਇਹ ਮਹਾਮਾਈ ਦੀ ਕਿਰਪਾ ਹੈ। ਤੁਸੀਂ ਵੇਖੋ ਸਵੇਰੇ ਮੌਸਮ ਕੀ ਸੀ ਤੇ ਦੇਖੋ ਹੁਣ ਝੰਡਾ ਦਾ ਟਾਈਮ ਹੈ ਤੇ ਮਹਾਮਾਈ ਨੇ ਮੈਂ ਮੌਸਮ ਵਧੀਆ ਬਣਾ ਦਿੱਤਾ। ਇਹ ਤੋਂ ਵੱਧ ਮਹਾਮਾਈ ਦੀ ਕਿਰਪਾ।
ਅ, ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਇਸ ਮਾਤਾ ਦੀਆਂ ਝਲਕੀਆਂ ਤੇ ਸ਼ੋਭਾ ਯਾਤਰਾ ਦੀ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਲੋਕ ਵੇਖੋ, ਅ, ਮਨ ਦੀ ਸੰਤੁਸ਼ਟੀ ਹੁੰਦੀ ਆ ਜਦੋਂ ਆਪਾਂ ਦਾਨ ਪੁੰਨ ਕਰਦੇ ਆ। ਵੱਖ-ਵੱਖ ਤਰ੍ਹਾਂ ਦੇ ਲੰਗਰ ਚੱਲ ਰਹੇ ਆ। ਲੋਕਾਂ ਦੀ ਸ਼ਰਧਾ ਵੇਖ ਕੇ, ਲੋਕਾਂ ਦਾ ਇਕੱਠਾ ਪਿਆਰ ਬਿਨਾਂ ਲੜਾਈ ਝਗੜੇ ਤੋਂ ਪੂਰਾ ਸਮੂਥਫੁਲੀ ਸ਼ਹਿਰ ਦੇ ਵਿੱਚ ਮਾਤਾ ਦੀਆਂ ਝਲਕੀਆਂ ਦੋ- ਲੋਕ ਦਰਸ਼ਨ ਕਰ ਰਹੇ ਨੇ ਤੇ ਲੋਕਾਂ ਦੀ ਮੈਂ ਕਿਹਾ ਸਾਰਿਆਂ ਨੂੰ ਮਾਤਾ ਅੱਗੇ ਸਾਰਿਆਂ ਅੱਗੇ ਅਰਦਾਸ ਕਰਦੇ ਆ ਕਿ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਸਾਡੇ ਸ਼ਹਿਰ ਨੂੰ ਖੂਬਸੂਰਤ ਵਧੀਆ ਬੁਲੰਦੀਆਂ ਤੇ ਰੱਖੇ ਤੇ ਸਾਰੇ ਸਾਡੇ ਸ਼ਹਿਰ ਦੇ ਵਸਨਿੰਦੇ ਸਾਰੇ ਤਰੱਕੀਆਂ ਕਰਨ ਤੇ ਆਪਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਨਾਲ ਤੇ ਵਧੀਆ ਤਰੀਕੇ ਨਾਲ ਰਹਿਣ। ਮਾਤਾ ਸਾਡੇ ਤੇ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਮਾਤਾ ਦੀ ਆਖਦਾ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਗਵਤੀ ਦੇ ਝੰਡੇ, ਵਿਸ਼ਾਲ ਝੰਡੇ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਕੱਢੇ ਜਾ ਰਹੇ ਹੈ। ਸਮੂਹ ਸ਼ਹਿਰ ਨਿਵਾਸੀਆਂ ਦੇ ਔਰ ਸਮੂਹ ਸਾਡੀਆਂ ਪਾਰਟੀਆਂ ਵੱਲੋਂ ਬੜਾ ਹੀ ਉਪਰਾਲਾ ਕੀਤਾ ਜਾ ਰਿਹਾ। ਥਾਂ ਥਾਂ ਤੇ ਲੰਗਰ ਮਾਂ ਭਗਵਤੀ ਦੇ ਲਗਾਏ ਗਏ ਨੇ। ਮੈਂ ਇਹੀ ਕਹਾਂਗਾ ਵੀ ਹਰ ਸਾਲ ਮਾਂ ਭਗਵਤੀ ਦੇ ਇਸ ਤਰ੍ਹਾਂ ਮਿਹਰ ਹੁੰਦੀ ਰਹੇ, ਇਸ ਤਰ੍ਹਾਂ ਕਿਰਪਾ ਹੁੰਦੀ ਰਹੇ ਬੱਚਿਆਂ ਤੇ। ਜੈ ਮਾਤਾ ਦੀ, ਜੈ ਮਾਤਾ ਦੀ।
ਸਾਰੀ ਸੰਗਤ ਲਈ ਕੋਲਡ ਡਰਿੰਕ ਦਾ ਅੱਜ ਲੰਗਰ ਲਾਇਆ ਹੈ। ਸਾਰੇ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ। ਜੈ ਮਾਤਾ ਦੀ।
ਜਿਹੜੀ ਮਹਾਮਾਈ ਦੀ ਜਿਹੜੀ ਸ਼ੋਭਾ ਯਾਤਰਾ ਫਰੀਦਕੋਟ ਤੋਂ ਹਰ ਸਾਲ ਕੱਢੀ ਜਾਂਦੀ ਹੈ ਤੇ ਬੜਾ ਸੋਹਣਾ ਲੱਗਿਆ ਵੀ ਇੱਥੇ ਹਰ ਵਰਗ ਦੇ ਜਿਹੜੇ ਲੋਕ ਹੈ ਤੇ ਲੋਕਾਂ ਵਿੱਚ ਜਿਹੜੀ ਖੁਸ਼ੀ ਹੈ ਤੇ ਉਹ ਬਹੁਤ ਵਧੀਆ ਲੱਗੀ। ਤੇ ਸ਼ੋਭਾ ਯਾਤਰਾ ਤੇ ਜਿਹੜੇ ਪ੍ਰਬੰਧਕ ਹੈ, ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਹੈ ਤੇ ਕਾਫੀ ਲੰਬੀ ਜਿਹੜੀ ਸ਼ੋਭਾ ਯਾਤਰਾ ਹੈ ਤੇ ਉੱਥੇ ਅਸੀਂ ਹਾਜ਼ਰੀ ਭਰ ਕੇ ਪ੍ਰਬੰਧਕਾਂ ਨੂੰ ਵੀ ਮਾਣ ਸਤਿਕਾਰ ਦੇ ਕੇ ਤੇ ਤੁਹਾਡੇ ਰੂਬਰੂ ਹੋਏ ਆ ਤੇ ਬਹੁਤ ਵਧੀਆ ਜੀ ਮਹਾਮਾਈ ਦੀ ਸ਼ੋਭਾ ਯਾਤਰਾ ਜੀ।
ਸਾਡੇ ਵੱਲੋਂ ਜਿਹੜੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ ਜੀ। ਫੋਰਸ ਪਾਈ ਗਈ ਹੈ, ਫੋਰਸ ਲੱਗੀ ਆ, ਪਰ ਫਿਰ ਵੀ ਰਸ਼ ਥੋੜਾ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਦੀ ਤੇ ਹੋਰ ਕਾਫੀ ਪ੍ਰੋਬਲਮ ਆ ਰਹੀ ਹੈ। ਅਸੀਂ ਮੇਰੇ ਕੋਲ ਪੀਸੀਆਰ ਆ ਜੀ, ਪੀਸੀਆਰ ਪਾਰਟੀ ਔਰ ਟ੍ਰੈਫਿਕ ਆ, ਉਹਦੇ ਰਾਹੀਂ ਅਸੀਂ ਮਹਾਮਾਈ ਦੇ ਝੰਡੇ ਦੇ ਉੱਪਰ ਸਾਰੇ ਰੋਡ ਤੇ ਜਿੱਧਰ ਜਿੱਧਰ ਮੰਨ ਲਓ ਰੂ- ਅਹ ਇਹਨਾਂ ਦਾ ਹੈਗਾ ਰੂਟ ਪ੍ਰੋਗਰਾਮ ਹੈ, ਉਹ ਅਸੀਂ ਸਾਰਾ ਸੈੱਟ ਕੀਤਾ ਹੋਇਆ ਜੀ। ਜਿੱਧਰ ਜਾਣਾ ਮਾਤਾ ਦਾ ਝੰਡਾ, ਅਸੀਂ ਉਹ ਰੋਡ ਕਲੀਅਰ ਕੀਤੀ ਹੋਈ ਹੈ, ਪਰੰਤੂ ਰਸ਼ ਬਹੁਤ ਹੈ। ਤੁਹਾਡੇ ਮਾਧਿਅਮ ਰਾਹੀਂ ਮੇਰੀ ਰਿਕੁਐਸਟ ਆ ਸਾਰਾ ਜਿੰਨੇ ਮਹਾਮਾਈ ਦਾ ਝੰਡੇ ਵਾਸਤੇ ਅਹ ਦਰਸ਼ਨ ਕਰਨ ਆਏ ਆ, ਸ਼ਰਧਾ ਨਾਲ ਮੱਥਾ ਟੇਕਣ ਆਏ ਆ, ਵੀ ਸੋਨੇ ਦੀ ਕੋਈ ਵੀ ਚੀਜ਼ ਨਾ ਪਾ ਕੇ ਆਉਣ, ਬੇਸ਼ੱਕ ਉਹ ਕੰਨ 'ਚ ਜਾਂ ਗਲ ਦੇ ਵਿੱਚ ਚੈਨੀ ਵਗੈਰਾ। ਔਰ ਪਰਸ ਵੀ ਮੈਂ ਤਾਂ ਇਹ ਕਹੂੰਗਾ, ਕਿਉਂਕਿ ਅਸੀਂ ਪਰਸ ਲੈ ਕੇ ਨਹੀਂ, ਖੁਦ ਵੀ ਨਹੀਂ ਲੈ ਕੇ ਆਏ ਪਰਸ। ਮੋਬਾਈਲ ਸਾਡੀ ਮਜਬੂਰੀ ਹੈ ਰੱਖਣਾ ਵੀ, ਜੇਕਰ ਮੋਬਾਈਲ ਵੀ ਨਾ ਲੈ ਕੇ ਆਓ ਤਾਂ ਬਹੁਤ ਵਧੀਆ ਗੱਲ ਆ, ਨਾ ਪਰਸ ਨਾ ਮੋਬਾਈਲ। ਆਦਾ ਮਹਾਮਾਈ ਦੇ ਜਿੰਨੇ ਦਰਸ਼ਨ ਆਪਦੀ ਸ਼ਰਧਾ ਨਾਲ ਮੱਥਾ ਟੇਕਣਾ, ਓਨੇ ਕੁ ਪੈਸੇ ਲੈ ਕੇ ਆਓ, ਕਿਉਂਕਿ ਲੰਗਰ ਬੜੇ ਲੱਗੇ, ਹਰੇਕ ਤਰ੍ਹਾਂ ਦਾ ਲੰਗਰ ਆ ਇੱਥੇ। ਕੋਈ ਇਹ ਨਹੀਂ ਵੀ ਅਸੀਂ ਉਹ ਖਾ ਕੇ ਆਵਾਂਗੇ, ਹਰ ਤਰ੍ਹਾਂ ਦਾ ਲੰਗਰ ਲੱਗਿਆ ਹੋਇਆ। ਕੋਈ ਸਮੱਸਿਆ ਨਹੀਂ ਹੈ ਮਹਾਮਾਈ ਦੇ ਝੰਡੇ ਦੇ। ਜੇ ਸਮੱਸਿਆ ਆ ਗਈ ਫਿਰ ਸਾਨੂੰ ਟ੍ਰੈਫਿਕ ਡਿਊਟੀ ਕਰਨ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਇੱਕ ਸੇਵਾ ਦੇ ਰੂਪ 'ਚ ਡਿਊਟੀ ਕਰ ਰਹੇ ਹਾਂ, ਨਾ ਕਿ ਇੱਕ ਡਿਊਟੀ ਦੇ ਰੂਪ 'ਚ। ਸਾਡੀ ਜਿਹੜੀ ਕਮੇਟੀ ਨਾਲ ਵੀ ਬੜੀ ਮੰਨ ਲਓ ਪਿਆਰ ਹੈ, ਉਹਨਾਂ ਤੋਂ ਅਸੀਂ ਸਾਰੀ ਰੂਟ ਪਲਾਨ ਲੈ ਕੇ ਉਹਦੇ ਮੁਤਾਬਕ ਅਸੀਂ ਫੋਰਸ ਆ ਜਿਹੜੀ ਆਲਰੇਡੀ ਡਿਪਲਾਈ ਕੀਤੀ ਹੋਈ ਹੈ ਜੀ। ਲੋਕਾਂ ਨੂੰ ਅਪੀਲ ਇਹ ਹੈ ਵੀ ਮਾਂ ਦੇ ਮਾਂ ਦੇ ਦਰਸ਼ਨ ਕਰਨ ਆਏ ਹੋ, ਕਿਸੇ ਦਾ ਨੁਕਸਾਨ ਨਾ ਕਰਕੇ ਜਾਇਓ, ਮਾਂ ਤੋਂ ਆਸ਼ੀਰਵਾਦ ਲੈ ਕੇ ਜਾਇਓ। ਕਿਸੇ ਦਾ ਪਰਸ, ਮੋਬਾਈਲ ਜਾਂ ਹੋਰ ਕੋਈ ਵੀ ਚੀਜ਼ ਮਿਲਦੀ ਹੈ ਤੁਹਾਨੂੰ, ਪੁਲਿਸ ਦੇ ਸਪੁਰਦ ਕਰੋ ਔਰ ਅਸੀਂ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਿਹੜੀ ਮੰਦਰ ਕਮੇਟੀ ਹੈ ਉਹਦੇ ਅਸੀਂ ਹਵਾਲੇ ਕਰਾਂਗੇ। ਇਹ ਨਹੀਂ ਵੀ ਪੁਲਿਸ ਲੈ ਕੇ ਗਾਂਹ ਚਲੇ ਜਾਊਗੀ। ਕੋਈ ਵੀ ਤੁਹਾਨੂੰ ਲਵਾਰਸ ਚੀਜ਼ ਮਿਲਦੀ ਹੈ ਜਾਂ ਕੀਮਤੀ ਚੀਜ਼ ਮਿਲਦੀ ਹੈ, ਉਹ ਸਾਡੇ ਹਵਾਲੇ ਕਰੋਗੇ। ਅਸੀਂ ਜਿਹੜੀ ਕਮੇਟੀ ਹੈ ਸਾਡੀ, ਉਹਨਾਂ ਦੇ ਕੋਲੇ ਪਹੁੰਚਦੇ ਕਰਾਂਗੇ। ਜੇ ਕੋਈ ਉਹ ਜੇ ਉਹਦਾ ਮਾਲਕ ਮਿਲ ਗਿਆ ਤਾਂ ਠੀਕ ਹੈ, ਨਹੀਂ ਫਿਰ ਅਸੀਂ ਜੋ ਵੀ ਬਣਦੀ ਹੈ ਅਗਲੀ ਕਾਨੂੰਨ ਅਨੁਸਾਰ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਮਹਾਮਾਈ ਦੇ ਵਿਸ਼ਾਲ ਝੰਡਿਆਂ ਦੀ ਸ਼ੋਭਾ ਯਾਤਰਾ ਲਗਭਗ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਲਗਾਤਾਰ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਹਿਰ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ ਚੱਲ ਰਹੀ ਹੈ। ਸਾਡੀ ਸੰਸਥਾ ਸ਼੍ਰੀ ਦੁਰਗਾ ਸੇਵਾ ਦਲ ਰਜਿਸਟਰ ਫਰੀਦਕੋਟ ਉੱਨੀ ਸੌ ਪਚਾਸੀ ਤੋਂ ਲਗਾਤਾਰ ਇਹ ਝੰਡਿਆਂ ਦੀ ਸੇਵਾ ਕਰਦਾ ਆ ਰਿਹਾ ਹੈ। ਮੈਂ ਪ੍ਰਵੀਨ ਚਾਵਲਾ ਪ੍ਰਧਾਨ, ਸਾਡੇ ਨਾਲ ਕੈਸ਼ੀਅਰ ਸਾਹਿਬ, ਗੀਤਾ ਪ੍ਰੈਸ ਇੰਚਾਰਜ ਤਰਸੇਮ ਲਾਲ ਜੀ, ਨੰਦ ਲਾਲ ਜੀ, ਸਾਡੇ ਸਟੋਰ ਕੀਪਰ ਜੀ, ਸਾਰੇ ਮੈਂਬਰ ਸਾਡੇ ਜਿਹੜੇ ਹੈ ਬਹੁਤ ਸੇਵਾ ਕਰ ਰਹੇ ਨੇ। ਪਿਛਲੇ ਲਗਭਗ ਚਾਲੀ ਪੰਤਾਲੀ ਸਾਲਾਂ ਤੋਂ ਲਗਾਤਾਰ ਸੇਵਾ ਚੱਲ ਰਹੀ ਹੈ ਜੀ।
ਤੇਰਾ ਚਾਚਾ ਹਾਂਜੀ, ਕੀ ਨਾਮ ਹੈ ਜੀ?
ਜੈ ਮਾਤਾ ਦੀ।
ਕਮਲ ਟਰਾਈ ਫਰੀਦਕੋਟ।
ਜਿਹੜੇ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਮਾਤਾ ਰਾਣੀ ਦੀ, ਇਸ ਸਾਲ ਵੀ ਬਹੁਤ ਵਧੀਆ ਤਰੀਕੇ ਨਾਲ, ਬਹੁਤ ਸ਼ਾਂਤ ਤਰੀਕੇ ਨਾਲ, ਸ਼ਹਿਰ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਹੈ। ਹਰ ਇੱਕ ਭਗਤ ਦੇ ਜਾਂ ਮਨ ਦੇ ਵਿੱਚ ਬਹੁਤ ਚਾਅ ਇਸ ਚੀਜ਼ ਦਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸ਼ਹਿਰ ਦੀ ਜਿਹੜੀ ਸ਼ੋਭਾ ਯਾਤਰਾ ਪੰਜਾਬ ਦੀ ਨੰਬਰ ਇੱਕ ਸ਼ੋਭਾ ਯਾਤਰਾ ਹੈ। ਠੀਕ ਹੈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਰਜਿੰਦਰ ਗੇਰਾ, ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਗੇਲਾਰਾਮ ਗੇਰਾ ਟਰਸਟ ਵੱਲੋਂ ਮੈਂ ਅੱਜ ਇਸ ਸ਼ੋਭਾ ਯਾਤਰਾ ਤੇ, ਮਹਾਂਮਾਈ ਦੇ ਝੰਡੇ ਦੀ ਸ਼ੋਭਾ ਯਾਤਰਾ ਤੇ ਸਾਰੇ ਸ਼ਹਿਰ ਵਾਸ- ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਅਤੇ ਇਸ ਝੰਡੇ ਦੀ ਜਿਹੜੀ ਸ਼ੋਭਾ ਯਾਤਰਾ ਹੈ, ਬੜੀ ਸ਼ਰਧਾ ਨਾਲ ਹਰ ਸਾਲ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਬੜੇ ਹੀ ਦਾਨੀ ਸੱਜਣ ਬੜੀ ਸ਼ਰਧਾ ਨਾਲ ਅਤੇ ਭਾਵਨਾ ਨਾਲ ਇਸ ਝੰਡੇ ਵਿੱਚ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਅਤੇ ਆਪਣਾ ਦਾਨ ਦਿੰਦੇ ਹਨ ਅਤੇ ਇਸ ਸ਼- ਸ਼ਹਿਰ ਦੇ ਵਿੱਚ ਲੰਗਰ ਲਗਾਏ ਜਾਂਦੇ ਹਨ। ਜੈ ਮਾਤਾ ਦੀ, ਜੈ ਮਾਤਾ ਦੀ।
ਸ਼ੋਭਾ ਯਾਤਰਾ ਨਿਕਲ ਰਹੀ ਹੈ ਪਵਿੱਤਰ ਝੰਡਿਆਂ ਦੀ। ਮੈਂ ਸਮੂਹ ਫਰੀਦਕੋਟ ਵਾਸੀਆਂ ਨੂੰ, ਪੰਜਾਬੀਆਂ ਨੂੰ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸਭ ਨੂੰ ਖੁਸ਼ੀਆਂ, ਤਰੱਕੀਆਂ ਬਖਸ਼ਿਸ਼ ਕਰਨ, ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਆਪਸ ਵਿੱਚ ਪਿਆਰ ਇਤਫਾਕ ਬਖਸ਼ਿਸ਼ ਕਰਨ, ਭਾਈਚਾਰਾ ਬਖਸ਼ਿਸ਼ ਕਰਨ ਤੇ ਹਰ ਘਰ ਦੇ ਵਿੱਚ ਤਰੱਕੀਆਂ, ਖੁਸ਼ੀਆਂ ਬਖਸ਼ਿਸ਼ ਕਰਨ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਸਭ ਨੂੰ ਬਹੁਤ ਬਹੁਤ ਵਧਾਈ। ਇਹੋ ਜਿਹੇ ਜਿਹੜੇ ਪਵਿੱਤਰ ਦਿਨ ਹੈ, ਲੋਕਾਂ ਦੇ ਵਿੱਚ ਉਤਸ਼ਾਹ ਵੀ ਤੇ ਸ਼ਰਧਾ ਵੀ ਬਹੁਤ ਹੈ। ਉਤਸ਼ਾਹ ਨਾਲੋਂ ਵੱਧ ਸ਼ਰਧਾ ਬਹੁਤ ਹੈ ਤੇ ਪ੍ਰਮਾਤਮਾ ਸਭ ਦੇ ਉੱਤੇ ਮਿਹਰ ਭਰਿਆ ਹੱਥ।
ਜੀ, ਸਾਰੇ ਨਗਰ ਵਾਸੀ, ਫਰੀਦਕੋਟ ਨਗਰ ਵਾਸੀਆਂ ਨੂੰ ਮਹਾਮਾਈ ਦੇ ਝੰਡਿਆਂ ਦੀਆਂ ਲੱਖ ਲੱਖ ਮੁਬਾਰਕਾਂ। ਬੜੀ ਖੁਸ਼ੀ ਦਾ ਦਿਨ ਹੈ। ਅੱਜ ਸਾਉਣ ਦਾ ਪਹਿਲਾ ਮੀਂਹ ਪਿਆ, ਬੜੀ ਖੁਸ਼ੀ ਹੈ, ਸਾਰਿਆਂ ਬੜਾ ਚਾਅ ਹੈ। ਬੜੇ ਧੂਮ ਧਾਮ ਦੇ ਨਾਲ ਅਸੀਂ ਇੱਥੇ ਬੈਠੇ ਹਾਂ, ਇੱਕ ਘੰਟਾ ਹੋ ਗਿਆ ਬੈਠਿਆਂ ਨੂੰ। ਸਾਰਾ ਸ਼ਹਿਰ, ਸਾਰੀਆਂ ਦੁਕਾਨਾਂ ਬੰਦ ਆ, ਸਾਰੇ ਨੇ ਸ਼ਮੂਲੀਅਤ ਕੀਤੀ ਇੱਥੇ। ਮਹਾਮਾਈ ਦਾ ਜਿਹੜਾ ਆਸ਼ੀਰਵਾਦ ਲੈਣ ਲਈ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਘੰਟਾ ਘਰ ਵੈਲਫੇਅਰ ਸੁਸਾਇਟੀ ਵੱਲੋਂ ਹਰ ਤਾ- ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁੱਧ ਦਾ ਲੰਗਰ ਤੇ ਫਰੂਟ ਦਾ ਲੰਗਰ ਲਗਾਇਆ ਗਿਆ ਹੈ ਤੇ ਜਿੱਥੇ ਸਾਰਾ ਹੀ ਤੁਹਾਨੂੰ ਇੱਥੇ ਦਾ ਵਿਸ਼ਾਲ ਲੰਗਰ ਸਵੇਰ ਦਾ ਚੱਲ ਰਿਹਾ ਹੈ।
ਅ, ਮੈਂ ਕੇਵਲ ਕ੍ਰਿਸ਼ਨ ਸੇਠੀ ਬੱਲੀ ਫਰੀਦਕੋਟ ਤੋਂ ਬੋਲ ਰਿਹਾ ਜੀ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਹਾਂ ਸ਼੍ਰੀ ਦੁਰਗਾ ਸੰਕੀਰਤਨ ਮੰਡਲੀ ਦੇ ਮੈਂਬਰਾਂ ਨੇ, ਜਿਨ੍ਹਾਂ ਨੇ ਅੱਜ ਮੈਨੂੰ ਪ੍ਰਧਾਨ ਦਾ ਅਹੁਦਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਉਸ ਤੋਂ ਇਲਾਵਾ ਅੱਜ ਜੋ ਸ਼ਹਿਰ ਦੇ ਵਿੱਚ ਝੰਡਿਆਂ ਦੀ ਸ਼ੋਭਾ ਯਾਤਰਾ ਹੋ ਰਹੀ ਹੈ, ਪੰਜਾਬ ਦੇ ਵਿੱਚ ਫਰੀਦਕੋਟ ਦਾ ਨਾਂ ਸਭ ਤੋਂ ਪਹਿਲਾਂ ਆ ਰਿਹਾ, ਜਿਸ ਦੇ ਵਿੱਚ ਸੁੰਦਰ ਸੁੰਦਰ ਝਾਕੀਆਂ ਦਿਖਾਈਆਂ ਜਾ ਰਹੀਆਂ ਨੇ। ਇਸ ਵੇਲੇ ਅਸੀਂ ਪੁਰਾਣੀ ਦਾਣਾ ਮੰਡੀ ਦੇ ਕੋਲ ਖੜੇ ਹਾਂ, ਜਿੱਥੇ ਕਿ ਹਨੂਮਾਨ ਜੀ ਦੀਆਂ ਝਾਕੀਆਂ, ਹਰੇਕ ਦੇਵੀ ਦੇਵਤੇ, ਗਣੇਸ਼ ਮਹਾਰਾਜ, ਵੈਸ਼ਨੋ ਦੇਵੀ ਦੀ, ਕੋਈ ਦੇਵੀ ਦੇਵਤਾ ਨਹੀਂ ਜਿਨ੍ਹਾਂ ਦੀ ਅੱਜ ਪੂਜਾ ਨਹੀਂ ਹੋ ਰਹੀ। ਤੋ ਇਹ ਸ਼ਹਿਰ ਜੋ ਜਿਨ੍ਹਾਂ ਨੇ ਲੰਗਰ ਲਾਏ ਆ, ਹੱਦ ਤੋਂ ਜ਼ਿਆਦਾ ਅੱਜ ਲੰਗਰ ਲਾ ਰਹੇ ਆ। ਬਹੁਤ ਸੁੰਦਰ ਸੁੰਦਰ ਝਾਕੀਆਂ ਵੇਖਣ ਯੋਗ ਹੋਈਆਂ ਨੇ।
ਅੱਜ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਸੀਂ ਚਿੰਤਪੁਰਨੀ ਦੇ ਵਿੱਚ ਮਹਾਰਾਣੀ ਦੇ ਦਰਬਾਰ 'ਚ ਬੈਠੇ ਹੋਏ ਹਾਂ।
ਜੈ ਮਾਤਾ ਦੀ। ਮਹਾਰਾਣੀ ਦੇ ਵਿਸ਼ਾਲ ਝੰਡਿਆਂ ਦੀ ਸ਼ੋਭਾ ਯਾਤਰਾ ਸ਼੍ਰੀ ਨਵ ਦੁਰਗਾ ਯੁਵਕ ਭਜਨ ਮੰਡਲੀ, ਮਹੰਤ ਹਰੀਰਾਮ ਬਜਾਜ ਐਂਡ ਪਾਰਟੀ, ਮਾਂ ਮਨਸਾ ਦੇਵੀ ਭਜਨ ਮੰਡਲੀ ਰਜਿਸਟਰ ਫਰੀਦਕੋਟ ਸ਼ਹਿਰ ਦੀਆਂ ਸਮੂਹ ਭਜਨ ਮੰਡਲੀਆਂ ਦੁਆਰਾ ਸਾਂਝੇ ਤੌਰ ਤੇ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਲਗਭਗ ਸੱਠ ਸਾਲ ਤੋਂ ਲਗਾਤਾਰ ਐਸੇ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੋਈ ਹਰ ਸਾਲ ਕੱਢੀ ਜਾਂਦੀ ਹੈ। ਬੜੇ ਬੜੇ ਲੰਗਰ ਇਹ ਸ਼ੋਭਾ ਯਾਤਰਾ ਲੱਗਦੇ ਨੇ। ਬੜੇ ਦੂਰ ਦੂਰ ਤੋਂ ਝਾਂਕੀਆਂ, ਸੁੰਦਰ ਸੁੰਦਰ ਬੈਂਡ, ਰਥ, ਪਾਲਕੀਆਂ ਮਹਾਰਾਣੀ ਦੇ ਝੰਡੇ ਦੀ ਸ਼ੋਭਾ ਨੂੰ ਵਧਾਉਂਦੀਆਂ ਨੇ। ਬਹੁਤ ਵਧੀਆ ਨਜ਼ਾਰਾ ਮਾਤਾ ਦੇ ਦਰਬਾਰ ਦਾ। ਸਾਕਸ਼ਾਤ ਚਿੰਤਪੁਰਨੀ ਮਹਾਰਾਣੀ ਸ਼ਹਿਰ 'ਚ ਬਿਰਾਜਮਾਨ ਹੈ। ਸਾਰੇ ਸ਼ਹਿਰ ਨਿਵਾਸੀਆਂ ਦਾ, ਸਾਰੇ ਭਗਤਾਂ ਦਾ, ਸਾਰੀਆਂ ਭਜਨ ਮੰਡਲੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ।